ਕਿ ਜਿਹੜੇ ਰਾਜਕੁਮਾਰ ਚੱਬੇਵਾਲ ਨੇ, ਇਹ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਆਏ। ਸਿਆਸੀ ਤੌਰ ਤੇ ਇਹਨੇ ਆਪਣੀ ਮਾਂ ਪਾਰਟੀ congress ਦਾ ਕਤਲ ਕੀਤਾ। ਵੱਡੀ ਹੇਰਾਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ, ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ, ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚ ਆਈ, ਇਹਨਾਂ ਦੇ ਹੀ ਜਿਹੜੇ ਰਿਪਰੈਜ਼ੈਂਟੇਟਿਵ ਸੀ, ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਬਾਈ 'ਚ, ਉਹਨਾਂ ਨੇ ਇਹਦਾ ਪਰਦਾ ਫਾਸ਼ ਕਰਨਾ ਸ਼ੁਰੂ ਕੀਤਾ। ਤਕਰੀਬਨ 5000 ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ 30 ਤੋਂ 35 ਹਜ਼ਾਰ ਰੁਪਈਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ। ਸਾਥੀ ਐਮਐਲਏ ਕਪੂਰਥਲਾ ਤੋਂ ਡੋਗਰਾ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਰੋੜਾ ਸਾਹਿਬ, ਸਾਡੇ ਫਾਰਮਰ ਮਿਨਿਸਟਰ ਹੁਸ਼ਿਆਰਪੁਰ ਤੋਂ ਚੌਟਾਲਾ ਸਾਹਿਬ, ਤੇ ਜਿੰਨੇ ਵੀ ਅੱਜ ਪੰਜ ਬਲਾਕ ਪ੍ਰਧਾਨਾਂ ਦੇ ਬੂਟਾ ਸਿੰਘ ਜੀ ਦੇ ਨਾਲ ਸਾਰੇ ਸਾਥੀ ਇੱਥੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਥੇ ਆ ਰਹੇ ਨੇ। ਸਾਰਿਆਂ ਤੋਂ ਪਹਿਲੇ ਸਮੁੱਚੀ congress ਵੱਲੋਂ ਅਸੀਂ ਇਹਨਾਂ ਨੂੰ welcome ਕਰਨੇ ਹਾਂ ਤੇ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਸੀਂ ਅੱਜ ਤੋਂ ਸਾਡੇ ਪਰਿਵਾਰ ਦੇ ਮੈਂਬਰ ਹੋ। ਤੇ ਤਨਦੇਹੀ ਨਾਲ ਇਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ congress ਦੇ ਨੁਮਾਇੰਦੇ ਜਿਹੜੇ ਨੇ ਇਸ ਇਲੈਕਸ਼ਨ 'ਚ, ਰਣਜੀਤ ਕੁਮਾਰ ਐਡਵੋਕੇਟ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਮੈਂ ਬਹੁਤ ਇਹਨਾਂ ਦਾ ਮਸ਼ਕੂਰ ਹਾਂ ਤੇ ਮੇਰੀ ਬੇਨਤੀ ਸਮੁੱਚੇ ਚੱਬੇਵਾਲ ਅਸੈਂਬਲੀ ਹਲਕੇ ਦੇ ਸਾਰੇ ਵੋਟਰਸ ਨੂੰ ਕਿ ਜਿਹੜੇ ਰਾਜਕੁਮਾਰ ਚੱਬੇਵਾਲ ਨੇ, ਇਹ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਆਏ। ਸਿਆਸੀ ਤੌਰ ਤੇ ਇਹਨੇ ਆਪਣੀ ਮਾਂ ਪਾਰਟੀ congress ਦਾ ਕਤਲ ਕੀਤਾ। ਤੋ ਇਸ ਗੱਲ ਕਾਰਨ ਬਹੁਤ ਸੰਗੀਨ ਇਲਜ਼ਾਮ ਨੇ ਇਹਦੇ ਤੇ। ਵੱਡੀ ਹੇਰਾਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ, ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ, ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚ ਆਈ, ਇਹਨਾਂ ਦੇ ਹੀ ਜਿਹੜੇ ਰਿਪਰੈਜ਼ੈਂਟੇਟਿਵ ਸੀ, ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਬਾਈ 'ਚ, ਉਹਨਾਂ ਨੇ ਇਹਦਾ ਪਰਦਾ ਫਾਸ਼ ਕਰਨਾ ਸ਼ੁਰੂ ਕੀਤਾ। ਤਕਰੀਬਨ 5000 ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ 30 ਤੋਂ 35 ਹਜ਼ਾਰ ਰੁਪਈਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ। Punjab ਨਿਰਮਾਣ ਦੇ ਅਧੀਨ ਪਿਛਲੀ congress ਸਰਕਾਰ ਨੇ ਹਰ ਅਸੈਂਬਲੀ ਹਲਕੇ ਤਕਰੀਬਨ 50 ਤੋਂ 100 ਕਰੋੜ ਦੇ ਪੈਸੇ ਦਿੱਤੇ ਸੀ। 350 ਆਦਮੀ ਨੂੰ ਜੈਨੂਇਨਲੀ ਪੈਸੇ ਦਵਾਏ ਸੀ ਇਹਨੇ, ਤੇ 4500-4600 ਆਦਮੀਆਂ ਦਾ ਇੱਕ ਝੂਠਾ ਵੇਰਵਾ ਤਿਆਰ ਕਰ ਲਿਆ। ਉਹਨਾਂ ਨੂੰ ਬੀਡੀਪੀਓ ਦੀ ਫਰਜ਼ੀ ਚਿੱਠੀ, ਜਿਹੜੀ 420 ਦਾ ਕੇਸ ਬਣਦਾ, ਫਰਜ਼ੀ ਚਿੱਠੀ, ਬੀਡੀਪੀਓ ਦੀ ਸਾਈਨ ਨਹੀਂ ਸੀ, ਉਹਨਾਂ ਨੂੰ ਨਾਲ ਆਪਣੇ ਸਾਈਨ ਕਰ ਦਿੱਤਾ। ਨਹੀਂ ਤੇ ਅਜੇ ਤੱਕ ਕਦੀ ਵੀ ਕੱਚੇ ਕੋਠੇ ਜਾਂ ਪੱਕੇ ਮਕਾਨਾਂ ਦਾ, ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਦੀ ਕੋਈ ਵੀ ਰਿਕਮੈਂਡੇਸ਼ਨ ਜਿਹੜੀ, ਉਹਦੇ ਤੇ ਐਮਐਲਏ ਦੇ ਦਸਤਖਤ ਨਹੀਂ ਹੁੰਦੇ। ਬਟ ਇਹ ਲੋਕਾਂ ਦਾ ਬੇਵਕੂਫ ਬਣਾਉਣ ਵਾਸਤੇ ਇਹਨੇ ਆਪਣੇ ਸਾਈਨ ਵੀ ਕੀਤੇ ਤੇ ਜਿਹੜਾ ਉਦੋਂ ਦਾ ਬੀਡੀਪੀਓ ਸੀ, ਉਹਦੇ ਫਰਜ਼ੀ ਸਾਈਨ ਕਰ ਗਵਰਨਮੈਂਟ ਬਣ ਗਈ ਆਪ ਦੀ, ਇਹਦੀ ਇਨਕੁਆਇਰੀ ਸ਼ੁਰੂ ਹੋ ਗਈ। ਇੱਥੋਂ ਦੇ ਜਿਹੜੇ ਆਮ ਆਦਮੀ ਦੇ ਪਹਿਲੇ ਰਿਪਰੈਜ਼ੈਂਟੇਟਿਵ ਸੀ ਸੰਧੂ ਸਾਹਿਬ, ਉਹ ਇਹ ਕੇਸ ਸਾਰਾ bhagwant mann ਕੋਲ ਲੈ ਕੇ ਗਏ, ਜਿਹੜਾ ਇਮਾਨਦਾਰੀ ਦੀ ਗੱਲ ਕਰਦਾ ਸੀ, ਇਹ ਗੱਲ ਕਹਿੰਦਾ ਸੀ ਕਿ ਸਾਡੀ ਪਾਰਟੀ ਵਿਦ ਡਿਫਰੈਂਸ ਹੋਏਗੀ। bhagwant mann ਦੇ ਆਰਡਰਸ ਦੇ ਉੱਤੇ ਇੱਥੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋਈ। ਡੀਸੀ ਨੇ ਵੀ ਇਨਕੁਆਇਰੀ ਕੀਤੀ, ਬੀਡੀਪੀਓਜ਼ ਦੇ ਬਿਆਨ ਲਏ, ਲਾਭਪਾਤਰੀ ਜਿਹੜੇ ਉਹਨਾਂ ਦੇ ਬਿਆਨ ਲਏ ਗਏ। ਇਹ ਗੱਲ ਸਾਬਤ ਹੋ ਗਈ ਕਿ ਬਕਾਇਦਾ ਤੌਰ ਇਹ ਬਹੁਤ ਵੱਡਾ ਇੱਕ ਫਰਾਡ ਕੀਤਾ ਗਿਆ ਸੀ, ਲੋਕਾਂ ਨੂੰ ਝਾਂਸਾ ਦੇ ਕੇ ਵੋਟਾਂ ਲੈ ਕੇ ਇਹ ਇਲੈਕਸ਼ਨ ਜਿੱਤ ਗਿਆ। ਤੋ ਇਸ ਗੱਲ ਕਾਰਨ ਉਸ ਟਾਈਮ ਇਹਨੇ ਕੋਰਟ ਦੇ ਵਿੱਚੋਂ, ਕਚਹਿਰੀ ਦੇ ਵਿੱਚੋਂ, ਹੁਸ਼ਿਆਰਪੁਰ ਚੋਂ ਆਪਣੀ ਪ੍ਰੀਵੈਂਟਿਵ ਬੇਲ ਲੈ ਲਈ ਫॉर the time being. ਇਹਨੂੰ 3 ਮਹੀਨਿਆਂ ਦਾ ਵਕਤ ਮਿਲਿਆ ਸੀ, ਨੋ ਅਰੈਸਟ ਇਹਨੂੰ ਮਿਲ ਗਈ ਸੀ ਕਿ 3 ਮਹੀਨੇ ਨੂੰ ਅਰੈਸਟ ਨਹੀਂ ਕਰ ਸਕਣਗੇ। 18 ਮਾਰਚ ਉਹਦੀ ਲਾਸਟ ਡੇਟ ਸੀ। 2-3 ਦਿਨ ਪਹਿਲੇ ਮੇਰਾ ਡਿਪਟੀ ਲੀਡਰ ਸੀ, ਇਹ ਪੰਡ ਆਪ ਦੇ ਖਿਲਾਫ ਝੂਠ ਦੀ, ਫਰੇਬ ਦੀ, ਜਿਨ੍ਹਾਂ ਕਾਰਨਾਂ ਕਾਰਨ ਅੱਜ ਆਪ ਦੇ ਸਾਰੇ ਸਾਥੀ ਛੱਡ ਕੇ ਆ ਰਹੇ ਨੇ, ਇਹ ਰਾਜਕੁਮਾਰ ਇਹਨੇ ਸਿਰ ਤੇ ਚੁੱਕੀ ਸੀ। ਸਾਰਾ ਪੰਜਾਬ ਨੇ ਇਹਨੂੰ ਚੰਗੀ ਤਰ੍ਹਾਂ ਵੇਖਿਆ। ਬਟ 16 ਤਰੀਕ ਨੂੰ ਮਾਰਚ ਦੀ ਨੂੰ ਇਹਨੂੰ ਭਗਵੰਤ ਨੇ ਸੱਦ ਕੇ ਇਹ ਗੱਲ ਕਹੀ ਕਿ ਜਾਂ ਤੇ ਤਿਆਰੀ ਕਰ ਰਿਹਾ, ਨਹੀਂ ਤੇ ਉਸੇ ਕੇਸ ਦੇ ਵਿੱਚ ਤੇਰੀ 18 ਨੂੰ ਜ਼ਮਾਨਤ ਖਤਮ ਹੋ ਜਾਣੀ ਹੈ ਤੇ ਅਸੀਂ ਤੈਨੂੰ ਅਰੈਸਟ ਕਰਕੇ ਅੰਦਰ ਦੇਣਾ। ਇਹਨੇ ਪਾਲਾ ਬਦਲਿਆ ਆਪਣਾ। ਬਟ ਮੈਂ ਤੁਹਾਨੂੰ ਇੱਥੇ ਯਕੀਨ ਦਿਵਾਉਣਾ ਚਾਹੁੰਦਾ, ਜਦੋਂ ਵੀ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ, 6 ਮਹੀਨਿਆਂ ਨੂੰ ਹੋ ਜਾਏ, ਸਾਲ ਨੂੰ ਹੋ ਜਾਏ, ਡੇਢ ਨੂੰ ਹੋ ਜਾਏ ਜਾਂ 2 ਨੂੰ, ਜਿੱਦਣ ਵੀ congress ਦੀ ਗਵਰਨਮੈਂਟ ਆਏਗੀ, ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਾਂਗੇ। ਜਿਹੜਾ ਬਹੁਤ ਵੱਡਾ ਫਰਾਡ ਹੋਇਆ ਉਹਨੂੰ ਰੀਓਪਨ ਕਰਾਂਗੇ। ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਅਦਾ ਕਿ bhagwant mann ਕੋ ਅਕਿਊਜ਼ਡ ਹੋਏਗਾ, ਕਿਉਂਕਿ ਚੀਫ ਮਿਨਿਸਟਰ ਨੇ ਇਹਨੇ ਸ਼ਰਤ ਡਾਹੀ ਸੀ ਕਿ 5000 ਲੋਕਾਂ ਦਾ ਮੈਂ ਬੇਵਕੂਫ ਬਣਾ ਲਿਆ, 5000 ਪਰਿਵਾਰਾਂ ਦਾ, ਤਕਰੀਬਨ 20,000 ਤੋਂ ਵੱਧ ਵੋਟ ਬਣਦੀ ਜੇ ਐਵਰੇਜ 4 ਤੋਂ 5 ਵੋਟਾਂ ਵੀ ਲਾਈਏ ਤੇ 20 ਤੋਂ 25,000 ਇਹ ਜਿਹੜੀ ਇਲੈਕਸ਼ਨ ਜਿੱਤਿਆ ਫਰੇਬ ਕਰਕੇ ਜਿੱਤਿਆ। ਤੋ ਅਸੀਂ ਇਹ ਵਾਅਦਾ ਕਰਨੇ ਆ ਕਿ ਇਹ ਜਿਹੜਾ ਫਰੇਬ ਹੋਇਆ ਤੇ ਭਗਵੰਤ ਨੇ ਕੋ ਅਕਿਊਜ਼ਡ ਕਿਸ ਤਰ੍ਹਾਂ ਬਣਿਆ, ਇਹਨੇ ਫਿਰ ਸ਼ਰਤ ਲਾਤੀ ਕਿ ਜੀ ਹੁਣ ਜਿਹੜੇ ਲੋਕਾਂ ਦਾ ਮੈਂ ਬੇਵਕੂਫ ਬਣਾਇਆ ਸੀ ਉਹਨਾਂ ਨੂੰ 30 30 35 35 ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਦਿਓ। ਬਕਾਇਦਾ ਤੌਰ ਕੋਈ ਉਹਦੇ ਤੇ ਜਿਹੜੀ ਪਹਿਲੇ ਸਟੱਡੀ ਹੁੰਦੀ ਹੈ ਕਿ ਕਿਹੜੇ ਆਦਮੀਆਂ ਨੂੰ ਜੇ ਅਸੀਂ ਕੋਈ ਐਡਵਾਂਟੇਜ ਦੇਣਾ, ਕੀ ਉਹ ਸਹੀ ਮਾਇਨੇ ਦੇ ਵਿੱਚ ਲਾਭਪਾਤਰੀ ਉਹ ਕਾਇਦੇ ਕਾਨੂੰਨ ਮੁਤਾਬਕ ਆਉਂਦੇ ਨੇ ਕਿ ਨਹੀਂ। ਸੋ ਵਿਦਆਊਟ ਕਿਸੇ ਐਕਸਰਸਾਈਜ਼ ਤੋਂ ਇਹ ਟੋਟਲ ਫਰਾਡ ਕੀਤਾ ਗਿਆ।